ਰਮੀ, ਆਪਣੇ ਗੱਲ ਸੁਣ।
ਰਮੀ, ਇੱਧਰ ਆ। ਜਿਹੜੀ ਹੈ ਉਹ ਖੜੀ ਹੋਈ ਹੈ। ਉਹ ਆਪਣੇ ਆਪ ਦੇ ਵਿੱਚ ਜਿਹੜੇ ਆ ਵੱਡੇ ਸਵਾਲ ਨੇ ਕਿ ਆਖਰ ਜੇ 6 ਵਜੇ ਦਾ ਇਹ ਮਾਮਲਾ, ਤਾਂ ਅਜੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਜਿਹੜੀ ਹੈ ਕਿਉਂ ਨਹੀਂ ਕੀਤੀ। ਔਰ ਤੁਸੀਂ ਦੇਖ ਰਹੇ ਹੋ ਕਿ ਔਰਤਾਂ ਜਿਹੜੀਆਂ ਨੇ ਚੰਗਾ ਕੀਤਾ ਜਾ ਰਿਹਾ ਹੈ। ਜਿਹੜੀਆਂ ਔਰਤਾਂ ਵੀ ਦਰੀਆਂ ਵਿਛਾ ਕੇ ਜਿਹੜੀਆਂ ਸੜਕ ਤੇ ਬੈਠੀਆਂ ਹੋਈਆਂ ਨੇ। ਸਕਰੀਨ ਤੇ ਨੇ, ਇਹਨਾਂ ਦੇ ਵਿੱਚ ਕਿ ਆਪਣਾ ਰੋਸ ਜਿਹੜਾ ਜਤਾਇਆ ਜਾ ਰਿਹਾ ਹੈ ਔਰ ਵੱਲੋਂ ਜਿਹੜੀ ਆ ਗੱਲਬਾਤ ਕੀਤੀ ਜਾ ਰਹੀ ਹੈ ਲੋਕਾਂ ਦੇ ਨਾਲ, ਧਰਨਾ ਚੁੱਕਣ ਦੀ ਜਿਹੜੀ ਹੈ ਅਪੀਲ ਜਿਹੜੀ ਹੈ ਕੀਤੀ ਜਾ ਰਹੀ ਹੈ।
ਫੋਰਸ ਮੈਂ ਠੀਕ ਹੈ ਨਾ ਜੀ, ਜਿਹੜਾ ਕੰਮ ਆਪਾਂ ਕਰਨ ਵਾਲਾ ਹੈ। ਠੀਕ ਹੈ ਨਾ, ਮਤਲਬ ਆਪਾਂ ਜੇ ਤਾਂ ਆਪਾਂ ਵੈਸੇ
ਵਿਖਾਓ ਇਹਨਾਂ ਨੂੰ।
ਮੈਨੂੰ ਦੱਸੋ ਕਿੱਥੇ ਹੈਗਾ ਵਾ।
ਆਓ ਘਰ, ਆਓ ਯਾਰ ਘਰ ਵਿਖਾਓ।
ਬਾਕੀ ਬੈਠੇ ਰਹੋ, ਬਾਕੀ।
ਅੰਦਰ ਇੱਕ ਰੋਸ ਦਾ, ਇੱਕ ਜਿਹੜਾ ਗੁੱਸੇ ਦਾ ਮਾਹੌਲ ਜਿਹੜਾ ਵੇਖਣ ਨੂੰ ਮਿਲਦਾ ਹੈ। ਇਸ ਦੇ ਵਿੱਚ ਕਈ ਔਰਤਾਂ ਜਿਹੜੀਆਂ ਉਹ ਸ਼ਾਮਲ ਸੀ।
5 ਮਿੰਟ ਘੱਟ 6 ਤੇ ਫੋਨ ਕਰਨੇ ਸਾਰਿਆਂ ਨੂੰ।
ਸਤਪਾਲ ਪਹੁੰਚੇ ਹੋਏ ਨੇ।
ਸਾਡਾ ਹੁਣ ਇਨਸਾਫ ਹੋਣਾ ਚਾਹੀਦਾ, ਮੇਨ ਗੱਲ ਤੇ ਇਹ ਹੈ।
ਮੰਗ ਇੱਕੋ ਕੀਤੀ ਜਾ ਰਹੀ ਹੈ
ਬੰਦਿਆਂ ਦੀ ਸ਼ਨਾਖਤ ਬਾਅਦ ਹੁੰਦੀ ਰਹੂਗੀ, ਅਣਪਛਾਤੇ।
ਗ੍ਰਿਫਤਾਰ ਜਿਹੜਾ ਕੀਤਾ ਜਾਵੇ, ਉਹਨਾਂ ਦੇ ਖਿਲਾਫ ਮਾਮਲਾ ਜਿਹੜਾ ਦਰਜ ਕੀਤਾ ਜਾਵੇ
ਨਹੀਂ ਠੀਕ ਭਾਈ, ਵੇਖੋ
ਗ੍ਰਿਫਤਾਰੀ ਜਿਹੜੀ ਹੈ ਬਾਅਦ ਦੇ ਵਿੱਚ ਜਿਹੜੀ ਹੈ ਹੁੰਦੀ ਰਹੇਗੀ, ਪਹਿਲਾਂ ਮਾਮਲਾ ਜਿਹੜਾ ਉਹ ਦਰਜ ਕੀਤਾ ਜਾਵੇ।
ਆਹ ਮੁੰਡੇ ਦੀ ਤੇ ਆਹ ਮੁੰਡੇ ਦੀ ਭਾਜੀ ਨਾਲ ਇਹ ਦੋਵੇਂ ਮਰ ਗਏ, ਦਾਤਰ ਉਹਦੇ ਕੋਲ ਸੀ ਤੇ ਬੋਤਲਾਂ ਉਹਨਾਂ ਦੇ ਕੋਲ ਸੀ।
ਜਾਨ ਜਿਹੜੀ ਹੈ।
ਸੁਣ ਯਾਰ ਮੇਰੀ, ਉਹ ਭਰਾਵਾ ਤਰੀਕਾ ਸੁਣ ਮੇਰੀ ਗੱਲ। ਆ ਮੈਨੂੰ ਦੱਸ, ਆ ਦੱਸ ਮੈਨੂੰ ਕਿ ਆ ਮਾਰ ਰਹੇ ਆ, ਤੂੰ ਪ੍ਰਭਾਤ ਫੇਰੀ ਤੇ ਹੈ ਨਹੀਂ ਕੀ ਇੱਥੇ?
ਗਾਲਾਂ ਕੱਢਣਗੇ। ਭਾਜੀ, ਪ੍ਰਭਾਤ
ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਆਪਾਂ ਮੈਨੂੰ ਪੁੱਛਿਆ ਜਿਹੜਾ ਦੇਖਿਆ।
ਅਸੀਂ ਵੀ ਇੱਥੇ ਨਾਲ ਹੀ ਆ।
ਅੱਛਾ, ਇਹ ਕੀ ਚੱਕਰ ਹੈ?
ਮਾਰ ਰਹੇ ਸੀ ਨਾ, ਇਹ ਮੁੰਡੇ ਮੈਨੂੰ ਉਠਾਉਣ ਆਏ ਛੇਹਰਟੇ ਚੌਂਕ ਚੋਂ ਵੀ ਭਾਜੀ ਉੱਠੋ, ਸਾਡੇ ਨਾਲ ਥਾਣੇ ਚੱਲੋ। ਮੈਨੂੰ ਲੈਣ ਆਏ ਆ, ਮੈਂ ਐਕਟਿਵਾ ਕੱਢਿਆ ਆਪਣਾ।
ਮੈਂ ਮਤਲਬ ਉਹ ਦੇਖ ਰਿਹਾ ਵੀ ਕਿੱਥੇ
ਪ੍ਰਭਾਤ ਫੇਰੀ ਇੱਥੇ ਨਹੀਂ ਹੈਗੀ। ਪ੍ਰਭਾਤ ਫੇਰੀ ਛੇੜਖਾਨੀ ਇਹਨਾਂ ਨੇ ਛੇਹਰਟੇ ਚੌਂਕ 'ਚ ਕੀਤੀ ਆ।
ਅੱਛਾ।
ਉੱਥੋਂ ਕਰਦੇ ਕਰਦੇ ਇੱਥੇ ਤੱਕ ਇਹਨਾਂ ਦੇ ਪਿੱਛੇ ਆ ਕੇ ਮੈਨੂੰ ਉਠਾਉਣ ਆਏ ਆ ਵੀ ਸਾਡੇ ਨਾਲ ਥਾਣੇ ਚੱਲੋ। ਮੰਦਰ ਵਾਲੇ ਮੈਨੂੰ ਉਠਾਉਣ ਆਏ ਭਾਜੀ ਵੀ ਮੋਹਤਬਰ ਆ ਕੌਂਸਲਰ ਇਲਾਕੇ ਦਾ, ਵੀ ਮੇਰੇ ਨਾਲ ਥਾਣੇ ਚੱਲੋ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰਮਨ ਰੰਮੀ ਹੈ ਜੀ, ਵਾਈਫ ਮੇਰੇ ਕੌਂਸਲਰ ਹੈ ਛੇਹਰਟੇ ਤੋਂ।
ਤੇ ਕੀ ਮਾਮਲਾ ਸਰ ਜਿਹੜਾ ਅੱਜ ਹੋਇਆ ਜੀ?
ਮਾਮਲਾ ਭਾਜੀ ਇਹ ਆ ਵੀ ਛੇਹਰਟੇ ਚੌਂਕ 'ਚ ਪ੍ਰਭਾਤ ਫੇਰੀ ਜਾ ਰਹੀ ਸੀ ਰੂਟੀਨ ਦੀ ਤਰ੍ਹਾਂ, ਜਿਸ ਤਰ੍ਹਾਂ ਰੋਜ਼ ਨਿਕਲਦੀ ਹੈ, ਸ਼ਿਵਰਾਤਰੀ ਤੋਂ ਇੱਕ ਮਹੀਨਾ ਪਹਿਲਾਂ ਸ਼ੁਰੂ ਹੁੰਦੀ ਆ। ਤੇ ਅੱਜ ਉੱਥੇ ਜਨਾਨੀਆਂ ਨਾਲ ਛੇੜਖਾਨੀ ਕੀਤੀ ਦੋ ਲੜਕਿਆਂ ਨੇ, ਤੇ ਜਦ ਕਿ ਉਹ ਜਿਹੜੀ ਉੱਥੋਂ ਮੰਦਰ ਕਮੇਟੀ ਦੇ ਪ੍ਰਬੰਧਕ ਸੀ, ਉਹਨਾਂ ਨੇ ਉਹਨਾਂ ਨੂੰ ਤਿੰਨ ਵਾਰੀ ਰੋਕਿਆ। ਉਹ ਬਾਅਦ 'ਚ ਮੇਰੀ ਮਦਦ ਲੈਣ ਲਈ ਮੰਦਰ ਵਾਲੇ ਮੇਰੇ ਘਰ ਆਏ, ਉਹਨਾਂ ਦੇ ਪਿੱਛਾ ਕਰਦੇ ਹੀ ਉਹ ਮੇਰੇ ਘਰ ਆ ਗਏ। ਉਹਨਾਂ ਨੇ ਉੱਥੇ ਇੱਟ ਵੱਟਾ, ਪੱਥਰ, ਬੋਤਲਾਂ ਸ਼ਰਾਬ ਦੀਆਂ, ਬਹੁਤ ਗੰਦ ਬੋਲਿਆ, ਦਾਤਰ ਮਾਰੇ ਮੇਰੇ ਬੂਹੇ ਤੇ ਆ ਕੇ ਲੋਕਾਂ। ਉਹ ਜੇ ਨਾ ਉਹ ਮੈਂ ਦੋਵੇਂ ਮੰਦਰ ਵਾਲੇ ਕਮੇਟੀ ਵਾਲੇ ਆਪਣੇ ਘਰ ਦੇ ਅੰਦਰ ਵਾੜਦਾ, ਅੱਜ ਉਹਨਾਂ ਨੂੰ ਮਾਰ ਦੇਣਾ ਸੀ ਉਹਨਾਂ ਨੇ।
ਪਤਾ ਲੱਗਾ ਕੌਣ ਸੀਗੀ ਉਹ?
ਇਹ ਤੇ ਹੁਣ ਪੁਲਿਸ ਦੀ ਜ਼ਿੰਮੇਵਾਰੀ ਜੀ, ਪੁਲਿਸ ਵੈਰੀਫਾਈ ਕਰੇ ਕੌਣ ਹੈ ਜੀ। ਅਸੀਂ ਵੀਡੀਓ ਸੀਸੀਟੀਵੀ ਉਹਨਾਂ ਨੂੰ ਦੇ ਦਿੱਤੀ ਹੈ।
ਕੀ ਮੰਨਦੇ ਕਿ ਐਸਾ ਜਿਸ ਤਰ੍ਹਾਂ ਧਾਰਮਿਕ ਜਿਹੜਾ ਚੱਲਦਾ ਪਿਆ ਪ੍ਰੋਗਰਾਮ, ਉਹਦੇ ਵਿੱਚ ਐਸੇ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਛੇੜਖਾਨੀ ਕਰਨੀ ਕਿੱਡੀ ਕੁ ਵੱਡਾ ਜਿਹੜਾ ਅਪਰਾਧ ਹੈ?
ਮੈਂ ਨਾ ਭਾਜੀ, ਕੋਈ ਪ੍ਰਸ਼ਾਸਨ ਨਾਂ ਦੀ ਚੀਜ਼ ਹੀ ਨਹੀਂ ਰਹੀ। ਪਿਛਲੇ 40 ਸਾਲ ਤੋਂ ਇਹ ਯਾਤਰਾ ਨਿਕਲਦੀ ਇਸ ਤਰ੍ਹਾਂ ਹੀ, ਤੇ ਅੱਜ ਹੀ ਇਹ ਹੋਣਾ ਸੀ। ਜਦੋਂ ਦੀ ਇਹ ਸਰਕਾਰ ਆਈ, ਬੇੜਾ ਹੀ ਗਰਕ ਕਰਕੇ ਰੱਖਤਾ ਇਹਨਾਂ ਨੇ ਛੇਹਰਟੇ ਦਾ। ਪਰਸੋਂ ਵੀ ਇੱਥੇ ਨਰਾਇਣਗੜ੍ਹ ਵਾਰਦਾਤ ਹੋਈ, ਉਹ ਮੁੰਡੇ ਉਹਦੀ ਚੱਕੀ ਦੇ ਗਲ ਪੈ ਗਏ ਦੁਕਾਨ ਤੇ, ਅੱਜ ਤੱਕ ਨਹੀਂ ਉਹਦਾ ਕੁਝ ਹੋ ਸਕਿਆ ਉੱਥੇ।
ਪੁਲਿਸ ਪਹੁੰਚੀ ਜੀ ਮੌਕੇ ਤੇ?
ਕਿ ਪੁਲਿਸ ਭਾਜੀ 1.5 ਘੰਟੇ ਬਾਅਦ ਫੋਨ ਕਰਕੇ ਦੋ ਮੁਲਾਜ਼ਮ ਆਏ ਆ। 5:45 ਦੀ ਗੱਲ, 7:10 ਤੇ ਸਾਡੇ ਕੋਲ ਐਸਆਈ ਸਾਹਿਬ ਆਏ ਆ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਆ ਵੀ ਸਾਡੇ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਤੇ ਪਰਚਾ ਐਫਆਈਆਰ ਦਰਜ ਕੀਤੀ ਜਾਵੇ।
ਜੀ, ਜੋ ਇਹਨਾਂ ਦੇ ਦੱਸਣ ਮੁਤਾਬਕ ਹੈ ਵੀ ਪ੍ਰਭਾਤ ਫੇਰੀ ਜਾ ਰਹੀ ਸੀ, ਕੋਈ ਲੇਡੀਜ਼ ਦੇ ਨਾਲ ਛੇੜਖਾਨੀ ਕੀਤੀ ਦੋ ਬੰਦਿਆਂ ਨੇ। ਉਹਨਾਂ ਨੂੰ ਜਦੋਂ ਰੋਕਿਆ ਗਿਆ ਤੇ ਉਹ ਹੋਰ ਆਣ ਕੇ ਕੋਈ ਬੰਦੇ ਲੈ ਕੇ ਆ ਕੇ ਤੇ ਪਏ ਆ। ਉਹ ਕੌਂਸਲਰ ਸਾਹਿਬ ਦੇ ਘਰ ਆਏ ਤੇ ਇਹਨਾਂ ਨੇ ਕੌਂਸਲਰ ਦੇ ਘਰ ਵੀ ਉਹਨਾਂ ਨੇ ਜਿਹੜੇ ਆ ਇੱਟਾਂ ਰੋੜੇ ਮਾਰੇ। ਉਹ ਅਸੀਂ ਉਹ ਸੀਸੀਟੀਵੀ ਕੈਮਰਾ ਦੇਖ ਰਹੇ ਹਾਂ ਤੇ ਕੋਈ ਬਿੱਲਾ ਨਾਂ ਦਾ ਬੰਦਾ ਹੋਇਆ ਇਹਦੇ 'ਚ, ਕਹਿੰਦੇ ਬਿੱਲੇ ਨਾਂ ਦਾ ਸੀਗਾ, ਉਹਦੇ ਘਰ ਰੇਡ ਕੀਤਾ ਸੀਗਾ। ਉਹ ਦੋ ਉਹਨਾਂ ਦੇ ਜਿਹੜੇ ਉਹਦੇ ਭਰਾ ਕੋਲ ਮਿਲੇ ਆ, ਉਹ ਲੈ ਗਏ ਆ ਥਾਣੇ। ਬਾਕੀ ਸਾਰਾ ਵੈਰੀਫਾਈ ਕਰ ਰਹੇ ਹਾਂ ਵੀ ਕੀ ਹੈਗਾ।
ਕਹਿਣਾ ਕਿ 6 ਵਜੇ ਦੀ ਘਟਨਾ, ਪਰ ਪੁਲਿਸ ਜਿਹੜੀ ਹੈ 1.5 ਘੰਟੇ ਬਾਅਦ ਪਹੁੰਚੀ।
ਨਹੀਂ ਜੀ, 6 ਵਜੇ ਦੀ ਨਹੀਂ, ਸਾਨੂੰ ਜਦੋਂ ਇਨਫੋਰਮ ਹੋਇਆ 7:30 ਵਜੇ ਤੇ ਮੈਂ 7:45 ਮੈਂ ਆ ਗਿਆ ਖੁਦ ਇੱਥੇ ਆਪ। 7:30 ਵਜੇ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ, 7:45 ਵਜੇ ਮੈਂ ਇੱਥੇ ਪਹੁੰਚ ਗਿਆ ਸੀਗਾ।
ਹੁਣ ਕੀ ਕਾਰਵਾਈ ਕੀਤੀ ਜਾਵੇ?
ਹੁਣ ਅਸੀਂ ਇਹਨਾਂ ਦਾ ਕੇਸ ਰਜਿਸਟਰ ਕਰਕੇ ਜੋ ਹੈਗਾ ਵਾ, ਬੰਦੇ ਜਿਹੜੇ ਅਨਨੋਨ ਬੰਦੇ ਨੇ, ਇਹਨਾਂ ਤੇ ਕੇਸ ਰਜਿਸਟਰ ਲੱਗੇ ਕਰਨ, ਕਿਉਂਕਿ ਇਹਨਾਂ ਨੂੰ ਬਾਈ ਨੇਮ ਕੋਈ ਪਤਾ ਨਹੀਂ ਹੈਗਾ। ਇੱਕ ਸਿਰਫ ਬਿੱਲਾ ਬਿੱਲੇ ਨਾਂ ਦਾ ਪਤਾ ਲੱਗਾ, ਉਹ ਤੇ ਅਸੀਂ ਵੈਸੇ ਰਾਉਂਡ ਅਪ ਕੀਤੇ ਆ। ਕੇਸ ਰਜਿਸਟਰ ਬਣ ਕੇ ਜੋ ਕਾਨੂੰਨੀ ਕਾਰਵਾਈ ਹੋਏਗੀ।